ਗੁਰੀ ਵੀਰ ਹੋਣਾਂ ਨੂੰ ਅਸੀਂ 15-20 ਮਿੰਟ ਪਹਿਲਾਂ ਫੋਨ ਕੀਤਾ ਸੀਗਾ। ਵੀਰ ਹੋਣਾਂ ਨੇ 20 ਮਿੰਟ ਦਾ ਸਾਨੂੰ ਟਾਈਮ ਦਿੱਤਾ ਸੀਗਾ। ਮੈਂ ਕਹਿੰਦਾ ਵੀਰ ਹੋਣੀ 17-18 ਮਿੰਟਾਂ ਵਿੱਚ ਸਾਡੇ ਕੋਲ ਪਹੁੰਚ ਗਏ। ਵੀਰ ਹੋਣਾਂ ਦੀ ਇੱਥੇ ਸਾਡੀ ਅਪਰੋਚ ਕੀਤੀ ਬਹੁਤ ਟਾਈਮ।
ਬੁਰਜ ਤੋਂ ਪਹਿਲਾਂ ਹੀ ਖੜੀ ਆ, ਉਹਦਾ ਕਲੱਚ ਕੰਮ ਛੱਡ ਗਿਆ, ਉਹ ਟੋ ਕਰਨ ਚੱਲੇ ਆ। ਤੇ ਸਕਾਰਪੀਓ ਖੜੀ ਆ, ਉਧਰੋਂ ਜੈਟਾ ਖੜੀ ਆ, ਉਹਦਾ ਕੰਮ ਕਰਨਾ। ਇਹਦਾ ਇੰਜਣ ਕੱਲ ਕੱਢਤਾ ਸੀ ਬਾਹਰ ਆਪਾਂ ਨੇ। ਦੇਖ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰ ਭਰਾ ਨੇ ਪੇਜ ਨੂੰ ਨਹੀਂ ਫੋਲੋ ਕੀਤਾ, ਜ਼ਰੂਰ ਕਰੋ। ਲਖਰਾ। ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਆਪਾਂ ਚੱਲੇ ਆ ਗੱਡੀ ਲੈਣ ਵਰਨਾ ਬੁਰਜ। ਉਹ ਗੱਡੀ ਬੁਰਜ ਖੜੀ ਆ ਤੇ ਬੁਰਜ ਤੋਂ ਪਹਿਲਾਂ ਹੀ ਖੜੀ ਆ, ਉਹਦਾ ਕਲੱਚ ਕੰਮ ਛੱਡ ਗਿਆ, ਉਹ ਟੋ ਕਰਨ ਚੱਲੇ ਆ। ਤੇ ਜਿਹੜੀਆਂ ਕੱਲ ਲਿਆਂਦੇ ਗੱਡੀਆਂ, ਉਹਨਾਂ ਦਾ ਕੰਮ ਕਰਤਾ ਆਪਾਂ ਨੇ। ਬੀਟ ਲਿਆਂਦੀ ਸੀ ਤੇ ਸਵਿਫਟ ਦਾ ਤੁਹਾਨੂੰ ਦੱਸਿਆ, ਉਹਦਾ ਇੰਜਣ ਕਰਨਾ, ਉਹਦਾ ਟਾਈਮ ਲੱਗੂ। ਤੇ ਬੀਟ ਕਰਤੀ ਸੀ ਤਿਆਰ ਆਪਾਂ ਨੇ। ਹੁਣ ਫੋਨ ਆਇਆ ਵਰਨਾ ਦਾ, ਪੁਰਾਣਾ ਮਾਡਲ ਵਰਨਾ, ਤੇ ਉਹਦਾ ਕਲੱਚ ਕੰਮ ਛੱਡ ਗਿਆ। ਜਾ ਕੇ ਦੇਖਦੇ ਆ ਕੀ ਪ੍ਰੋਬਲਮ ਆ ਕੀ ਨਹੀਂ, ਤੇ ਉਹ ਟੋ ਕਰਕੇ ਲਿਆਉਣੀ ਆ। ਤੇ ਉਦੋਂ ਬਾਅਦ ਇੱਕ ਗੱਡੀ ਹੋਰ ਲੈ ਕੇ ਆਉਣੀ ਆ, ਉਹ ਤੁਹਾਨੂੰ ਅਗਲੀ ਵੀਡੀਓ ਦੱਸਾਂਗੇ। ਤੇ ਹੁਣ ਜਾ ਰਹੇ ਆ, ਰਾਹ 'ਚ ਆ, ਤੇ ਉੱਥੇ ਪਹੁੰਚ ਕੇ ਦੇਖਦੇ ਆ ਕੀ ਆ, ਵੀ ਸਟਾਰਟ ਹੋ ਕੇ ਆਊ ਕਿ ਨਹੀਂ ਆਊ, ਜਾਂ ਫਿਰ ਟੋ ਕਰਕੇ ਲਿਆਉਣੀ ਪਊਗੀ। ਅੱਜ ਧੁੱਪ ਵੀ ਬਹੁਤ ਸੋਹਣੀ ਨਿਕਲੀ ਹੋਈ ਆ, 4-5 ਦਿਨਾਂ ਬਾਅਦ ਆ ਧੁੱਪ ਨਿਕਲੀ ਆ। ਵਧੀਆ, ਚਲੋ ਮੀਂਹ ਨਾ ਪਵੇ ਹੁਣ, ਸਾਰਿਆਂ ਖਾਤਰ ਫਾਇਦਾ ਹੀ ਫਾਇਦਾ। ਮੌਸਮ ਬਹੁਤ ਸੋਹਣਾ ਹੋਇਆ ਹੋਇਆ, ਵਧੀਆ ਧੁੱਪ ਨਿਕਲੀ ਆ। ਤੇ ਪਹੁੰਚਦੇ ਆ ਗੱਡੀ ਕੋਲ ਤੇ ਦੇਖਦੇ ਆ ਕੀ ਆ ਰੀਜਨ। ਆ ਲਓ, ਆ ਗੱਡੀ ਆਪਾਂ ਨੇ ਕੱਢ ਲਈ ਬਾਹਰ ਗੇਟੋਂ। ਆਹ ਬਾਈ ਦੀ ਗੱਡੀ ਆ।
ਸਾਰਿਆਂ ਨੂੰ।
ਤੇ ਗੱਲ ਕਰਾਉਣਾ ਬਾਈ ਨੇ, ਇੱਕ ਮਿੰਟ। ਆ ਲੈ ਬਾਈ ਨਾਲ ਕਰੋ ਗੱਲ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਗੁਰੀ ਵੀਰ ਹੋਣਾਂ ਨੂੰ ਅਸੀਂ 15-20 ਮਿੰਟ ਪਹਿਲਾਂ ਫੋਨ ਕੀਤਾ ਸੀਗਾ। ਵੀਰ ਹੋਣਾਂ ਨੇ 20 ਮਿੰਟ ਦਾ ਸਾਨੂੰ ਟਾਈਮ ਦਿੱਤਾ ਸੀਗਾ। ਮੈਂ ਕਹਿੰਦਾ ਵੀਰ ਹੋਣੀ 17-18 ਮਿੰਟਾਂ ਵਿੱਚ ਸਾਡੇ ਕੋਲ ਪਹੁੰਚ ਗਏ। ਵੀਰ ਹੋਣਾਂ ਦੀ ਇੱਥੇ ਸਾਡੀ ਅਪਰੋਚ ਕੀਤੀ, ਬਹੁਤ ਟਾਈਮ ਟੂ ਟਾਈਮ ਕੀਤੀ। ਵੀਰ ਹੋਣਾਂ ਕੋਲ ਸਾਰੀਆਂ ਫੈਸਿਲਿਟੀਆਂ ਹੈਗੀਆਂ ਵਾ ਵੀ ਕਸਟਮਰ ਨੂੰ ਕੋਈ ਦਿੱਕਤ ਨਹੀਂ ਹੈਗੀ। ਸਭ ਆਪਦੇ ਟੂਲ ਨਾਲ ਲੈ ਕੇ ਆਉਂਦੇ ਆ, ਇਹਨਾਂ ਨੂੰ ਸਾਨੂੰ ਕੁਛ ਹੱਥ ਲਾਉਣ ਦੀ ਲੋੜ ਨਹੀਂ, ਸਿੱਧਾ ਮਕੈਨਿਕ ਕੋਲ ਗੱਡੀ ਆਪ ਵਰਕਸ਼ਾਪ 'ਤੇ ਲੈ ਕੇ ਜਾਂਦੇ ਆ ਤੇ ਪੂਰਾ ਵਧੀਆ ਕੰਮ ਕਰਦੇ ਆ। ਤੇ ਵਰਕਸ਼ਾਪ ਵੀ ਵੀਰ ਹੋਣਾਂ ਦੀ ਇੱਕ ਨੰਬਰ ਆ Raikot ਦੇ ਵਿੱਚ, ਤੇ ਬੈਠਣ ਉੱਠਣ ਦਾ ਪੂਰਾ ਪ੍ਰਬੰਧ ਆ, ਚਾਹ ਪਾਣੀ ਦੀ ਫੁੱਲ ਸੇਵਾ ਕਰਦੇ ਆ ਵੀਰ ਹੋਣਾਂ ਨੂੰ, ਤੇ ਬੰਦੇ ਨੂੰ ਨੁਕਸਾਨ ਦਾ ਪਤਾ ਵੀ ਨਹੀਂ ਲੱਗਦਾ, ਬੰਦੇ ਨਾਲ ਇੰਨਾ ਵਧੀਆ ਡੀਲ ਕਰਦੇ ਨੇ। ਧੰਨਵਾਦ ਜੀ ਸਾਰਿਆਂ ਨੂੰ। ਗੁਰੀ ਵੀਰੇ, ਧੰਨਵਾਦ ਤੇਰਾ ਸਪੈਸ਼ਲ ਯਾਰ।
Thank you, thank you. ਬਾਈ ਦੀ ਗੱਡੀ ਇੱਥੇ ਕੰਮ ਛੱਡ ਗਈ ਸੀ ਤੇ ਬਾਈ ਨੇ ਇੱਥੇ ਕਾਲਜ ਦੇ ਵਿੱਚ, ਇਹਨਾਂ ਬਾਈਆਂ ਕੋਲ ਕੰਟੀਨ ਆ, ਆਹ ਕਾਲਜ ਆ, ਤੇ ਉਰੇ ਹੀ ਲਾ ਲਈ ਸੀ। ਤੇ ਹੁਣ ਆਪਾਂ ਇਹਨੂੰ ਟੋ ਕਰਕੇ ਲੈ ਕੇ ਜਾ ਰਹੇ ਆ। ਇਹਦਾ ਕਾਰਨ ਵੀ ਉਹੀ ਹੋਇਆ, ਮੀਂਹ 'ਚ ਭਿੱਜਣ ਕਰਕੇ ਕਲੱਚ ਪਲੇਟ, ਪ੍ਰੈਸ਼ਰ ਪਲੇਟ ਇੰਨੀ ਹਾਰਡ ਹੋ ਗਈ ਨਾ, ਕਲੱਚ ਦੱਬਿਆ ਹੀ ਨਹੀਂ ਜਾਂਦਾ। ਜਿਵੇਂ ਸਰਵਾ ਨਹੀਂ ਕੰਮ ਛੱਡਦਾ, ਹਾਰਡ ਹੋਏ ਇੱਟ ਬਣ ਜਾਂਦਾ, ਉਦਾਂ ਇੱਟ ਬਣਿਆ ਪਿਆ ਕਲੱਚ। ਆਹ ਸਮਝ ਲਓ ਇੱਕ ਸੂਤ ਵੀ ਅੰਦਰ ਨੂੰ ਦੱਬਿਆ ਨਹੀਂ ਜਾਂਦਾ ਹੈਗਾ, ਸਿਲੰਡਰ ਬਿਲਕੁਲ ਕੰਮ ਨਹੀਂ ਕਰਦੇ। ਤੇ ਹੁਣ ਲੈ ਕੇ ਜਾਂਦੇ ਆ, ਖੋਲਦੇ ਆ, ਚੈੱਕ ਕਰਦੇ ਆ ਇਹਨੂੰ ਕੀ ਸਿਆਪਾ ਕੀ ਨਹੀਂ। ਤੇ ਬਾਈ ਨੂੰ ਲੈ ਕੇ ਚੱਲੇ ਆ ਆਪਾਂ ਨਾਲ। ਚੱਲੀਏ ਜੀ?
ਬਿਲਕੁਲ ਜੀ, ਬਿਲਕੁਲ।
ਪਾ ਲਿਆ ਟੋਚਨ ਆਪਾਂ ਨੇ ਤੇ ਮਿਲਦੇ ਆ ਹੁਣ ਵਰਕਸ਼ਾਪ ਤੇ। ਗੱਡੀ ਤਾਂ ਆਪਾਂ ਟੋ ਕਰਕੇ ਲੈ ਆਏ ਸ਼ਾਪ ਤੇ, ਤੇ ਗੱਡੀਆਂ ਦਾ ਰਸ਼ ਬਹੁਤ ਆ।
ਇਸ ਟਾਈਮ ਕੰਮ ਬਹੁਤ ਚੜਿਆ ਹੋਇਆ, ਉਹਨੂੰ ਰੋਕ ਕੇ ਕਰਾਂਗੇ। ਸਾਰੇ ਡੱਗ ਫੁੱਲ ਨੇ, ਉਧਰ ਵੀ, ਇੱਧਰ ਵੀ, ਇੱਧਰ ਵੀ। ਗੱਡੀਆਂ ਦਾ ਕੰਮ ਜ਼ਿਆਦਾ ਹੋਣ ਕਰਕੇ ਇਹਦਾ ਹੁਣ ਨੰਬਰ ਲਾਵਾਂਗੇ 4 ਵਜੇ, ਜਦ ਤੱਕ ਆਪਾਂ ਦੂਜੀ ਗੱਡੀ ਲੈ ਆਉਂਦੇ ਹਾਂ। ਬੰਦ ਕਰ ਦੇ। ਸਟਾਰਟ ਕਰਕੇ ਵਿੱਚ ਪਾਵਰ ਸਟੀਅਰਿੰਗ ਆ ਨਾ, ਬ੍ਰੇਕ ਬਰੂਕ ਲਾ ਜਾਂਦਾ, ਤਾਂ ਕਰਕੇ ਸਟਾਰਟ ਕਰਕੇ ਟੋ ਕਰਕੇ ਲੈ ਕੇ ਆਇਆ। ਤੇ ਇੱਧਰ ਕੰਮ ਚੱਲੀ ਜਾਂਦਾ ਗੱਡੀਆਂ ਦਾ, ਜੋ ਇਹਨਾਂ ਨਿਪਟ ਗਿਆ ਉਹ ਤੋਂ ਬਾਅਦ ਫੇਰ ਨੰਬਰ ਲਾਵਾਂਗੇ ਉਹਦਾ ਆਪਾਂ। ਆ ਇੱਧਰ ਸਕਾਰਪੀਓ ਖੜੀ ਆ, ਉਧਰੋਂ ਜੈਟਾ ਖੜੀ ਆ, ਉਹਦਾ ਕੰਮ ਕਰਨਾ। ਇਹਦਾ ਇੰਜਣ ਕੱਲ ਕੱਢਤਾ ਸੀ ਬਾਹਰ ਆਪਾਂ ਨੇ, ਇੰਜਣ ਬਾਹਰ ਕੱਢਤਾ ਸੀ ਉਹ ਜੈਟਾ ਦਾ। ਇਹਦਾ ਉਹ ਖੜੀਆਂ ਨੇ ਦੋ ਸਵਿਫਟਾਂ, ਐਂਡੈਵਰ ਖੜੀ ਆ, ਇੱਕ ਆਹ ਸਵਿਫਟ ਖੜੀ ਆ, ਇੱਕ ਉਹ ਪਰਲੇ ਡੱਗ ਤੇ ਖੜੀ ਆ, ਤੇ ਆਹ ਗੱਡੀਆਂ ਇੱਧਰ ਖੜੀਆਂ ਨੇ। ਮੀਂਹ ਪੈਣ ਕਰਕੇ ਕੰਮ ਉਲਝ ਜਿਹਾ ਗਿਆ। ਹਾਂ ਵੀ ਇਹਦਾ ਕਿੰਨਾ ਕੁ ਰਹਿ ਗਿਆ? ਹੋ ਗਿਆ। ਇਹਦਾ ਇੰਜੈਕਟਰ ਦਾ ਕੰਮ ਕੀਤਾ ਆਪਾਂ ਨੇ। ਤੇ ਆਪਣੀ ਵੀਡੀਓ ਕਿਹੋ ਜਿਹੀ ਲੱਗੀ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰ ਭਰਾ ਨੇ ਪੇਜ ਨੂੰ ਨਹੀਂ ਫੋਲੋ ਕੀਤਾ, ਜ਼ਰੂਰ ਕਰੋ। Lakhraj ਮੋਟਰ ਗੈਰੇਜ Raikot. ਧੰਨਵਾਦ, thank you.